साढ़े मानयोग सब सरदार भगवंत सि मान मान योग डी जी पी साहब श्री गुरु यादव आई पी एस इन दिशा, दिशा अनुसार जो है कि हाँ अंसर खिलाफ़ लगातार ही कार्रवाई साइड चल रही है देखने आया है कि भी पिछले कुछ समय तो पाकिस्तान की आई एस आई एजोंसी जी है उन्होंने इरादे ये है कि बीबा कोई हालात गलत पैदा करिए कि लोगों ने रू स्थिति को खराब करिए उसी तहत कल सी आई ए टीम मिली सी ਇਹ ਦੋ ਬੰਦੇ ਜਿਹੜੇ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਾਨ ਲਹੋਦੇ ਹਨ ਤੇ ਉਥੇ ਪਾਕਿਸਤਾਨੀ ਸਮਗਲ ਨਾਲ ਇਹਨਾਂ ਨੇ ਟੱਚ ਨੇ ਤੇ ਐਸਪੀ ਸਿਟੀ ਆਪਣੀ ਡਾਕਟਰ ਰਿਕਾ ਪਤਵ ਸਿੰਘ ਸਰਦੂ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰ ਪਾਲ ਨਾਗਰਾ ਇਹਨਾਂ ਨੇ ოਪਰੇਸ਼ਨ ਨੂੰ ਲੀਡ ਕਰਦੋਏ ਇਨਸਪੈਕਟਰ ਸੀਆਈਏ ਮਨਦੀਪ ਸਿੰਘ ਬੰਦਾਵਾ ਇਹਨਾਂ ਦੀ ਟੀਮ ਨੇ ਆਰਕਿਵੇਟ ਕੀਤਾ ਤੇ ਲਾਖਣਾ ਪਿੰਡ ਦੇ ਰਹਿਣ ਵਾਲੇ ਬੋਦੋਸੀ ਅਰਸ਼ਦੀਪ ਸਿੰਘ ਅਤੇ ਸੂਰਜ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਫਾਸਟ ਨੂੰ 6 ਪੇਸ਼ਾ ਜੁਨੇ ਕੇ ਹਰਾਮਤ ਕੀਤਾ ਗਿਆ ਹੈ ਇਹ ਜਿਹੜੇ 4 ਪਿਸਤਲ ਪੀਐਕ5 ਨੇ ਤੇ ਦੋ 4 ਪਿਸਤਲ ਦੋ ਪਿਸਤਲ ਨੇ 9 ਐਮਐਮ ਤੇ ਦੋ ਪਿਸਤਲ 3 ਮੋਰ ਦੇ ਪੀਐਸਆਈ ਨੇ ਇਹਨਾਂ ਦੀ ਮੋੜਲੀ ਪੁਚੀ ਉਸ ਤੋਂ ਇਹ ਖਬਰ ਸਾਹਮਣੇ ਆਈ ਹੈ ਕਿ ਇਹ ਪਾਕਿਸਤਾਨ ਦੇ ਰਾਣਾ ਤੇ ਸਿਕੰਦਰ ਦੋ ਆਈਐਸਆਈ ਦੇ ਕੰਮ ਐਨ ਤੇ ਕੰਮ ਕਰਨ ਵਾਲੇ ਸਮੱਗਲਰ ਨੇ ਜਿਹੜੇ ਕੀ ਹਥਿਆਰ ਪੰਜਾਬ ਦੇ ਵਿੱਚ ਪੰਪ ਕਰਨਾ ਕੰਮ ਕਰਦੇ ਆ ਤੇ ਡਿਫਰੈਂਟ ਡਿਪੈਂਡੈਂਸਟਾਂ ਨੂੰ ਕੋਈ ਗਲਤ ਕਾਰਵਾਈ ਵਿਧੀਆਂ ਨੂੰ ਅੰਜਾਮ ਦੇਣ ਲਈ ਇਹ ਮੱਤਲਬ ਜਿਹੜੀਆਂ ਫਾਕੀਰੀਆ ਦੇ ਵਿੱਚ ਹੁਣ ਰਾਈ ਜਾ ਰਹੀਆਂ ਹੈ ਤੇ ਕੁਸੀਂ ਜਿਹੜੀ ਇਹ ਤਿਆਰੀ ਨਾ ਬਸ ਇਹ ਕੰਟੇਨਰ ਜਿਹੜੀ ਕਿ ਆਈ ਸੀਗੀ ਅ ਇਹਨਾਂ ਦੇ ਬੈਕਗ੍ਰਾਉਂਡ ਬਾਰੇ ਦੱਸ ਦਈਏ ਕਿ ਇੱਕ ਦੀ ਉਮਰ ਸੁਰਦਰ ਜੀ ਮਰਾ 28 ਸਾਲ ਆ ਤੇ ਅਰਸ਼ਦੀਪ ਦੇ 23 ਸਾਲ ਆ ਦੋਵੇਂ ਜਿਹੜੇ ਇਹ ਨੌਜਵਾਨ ਨੇ ਨਸ਼ਾ ਕਰਨ ਦੀ ਆਦੀ ਨੇ ਤੇ ਘਰੋਂ ਇਹ ਸੋਕੇ ਨੇ ਬੁਹਾਰੀ ਆਠ ਆਠ ਕਿੱਲੇ ਜ਼ਮੀਨ ਹੈ ਤੇ ਇੱਕ ਜਿਹੜਾ ਇਹਨਾਂ ਜੋ ਮਠਾਈ ਦੀ ਦੁਕਾਨ ਵੀ ਪਿੰਡ ਲਖੜੇ ਕਰਦਾ ਹੈ ਨੇ ਬਟੇ ਪਾਕਿਸਤਾਨੀ ਸਮਗਲਰ ਨਾਲ WhatsApp ਰਾਹੀਂ ਟੱਚ ਦੇ ਵੀ ਤਾਕੇ ਪੈਸਿਆਂ ਦੇ ਲਾਲਚ ਕਰਕੇ ਉਹਨਾਂ ਦੇ ਮਕਾਵੇ ਚਾਕੇ ਇਹ ਕੰਮ ਦੇ ਵਿੱਚ ਪੈ ਗਏ ਆ ਤੇ ਇਹ ਇਹ ਗਾਚ ਕੀਤੀ ਜਾ ਰਹੀ ਹੈ ਕਿ ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕਿੰਨੇ ਕਨਸਾਈਨਮੈਂਟ ਤੇ ਜਿਹੜੀ ਕੀ ਲੁੰਗਾਈ ਸੀਗੇ ਡਰੋਨ ਰਾਹੀਂ ਤੇ ਉਹ ਕਿਹੜੇ ਕਿਹੜੇ ਬੰਦਿਆਂ ਨੂੰ ਇਹ ਇਹਨਾਂ ਨੇ ਡਿਸਟ੍ਰੀਬਿਊਟ ਕੀਤੀ ਹੈ ਉਸ ਤੇ ਸਾਡੀ ਟੈਕਨੀਕਲ ਟੀਮ ਹੁਣ ਬੱਸ ਕਰ ਰਹੀ ਹੈ ਤੇ ਇਹਨਾਂ ਦੇ ਕੰਮ ਚੁਕੀ ਜਾ ਰਹੀ ਹੈ ਦੇਖੋ ਇਹਨਾਂ ਦਾ ਮੋਟਰ ਲੱਗ ਕੇ ਪੈਂਦਾ ਇੱਕ ਨ ਹੋਰ ਗੱਡੀ ਸਾਨੂੰ ਫਿਕਰ ਹੋਈ ਹੈ ਜਿਹੜੀ ਕਿ ਇਹਨਾਂ ਦੇ ਬੈਕ ਲਿੰਕ ਦੇ ਵਿੱਚ ਸੀਗੀ ਜਿਹੜਾ ਕਿ ਇਸ ਟੱਪਕ ਨੂੰ ਮੈਨੇਜ ਕਰ ਰਹੀ ਸੀ ਉਹਦੇ ਤੇ ਵੀ ਸਾਡੀ ਟੀਮਾਂ ਵਰਕ ਕਰ ਰਹੀ ਹੈ ਉਹਨਾਂ ਨੂੰ ਵੀ ਜਲਦੀ ਅਰਸਟ ਕਰ ਲਿਆ ਜਾਏਗਾ ਤੇ ਇਹ ਅੱਗੇ ਗਾਂ ਕਿਹਨੂੰ ਸਪਲਾਈ ਕਰ ਰਹੇ ਸੀਗੇ ਇਹ ਇਹਨਾਂ ਦੇ ਫੋਨ ਦੀ ਫੋਰੈਂਸਿਕ ਅਨਲਿਸਿਸ ਵੀ ਹੋ ਰਹੀ ਹੈ ਤੇ ਇਹਨਾਂ ਦੀ ਇੰਟਰੋਗੇਸ਼ਨ ਵੀ ਹੋ ਰਹੀ ਹੈ ਉਹਦੇ ਕੋਲ ਹੀ ਗੱਲ ਸਾਰੀ ਪੂਰੇ ਨੈਟਵਰਕ ਦੀ ਜਿਹੜੇ ਸਾਨੂੰ ਕਲੂਜ਼ ਮਿਲੇ ਨੇ ਇਹ ਗਾਂ ਕਿਤੇ ਕਿਤੇ ਤੱਕ ਦੀ ਸਪਲਾਈ ਚੱਲ ਰਹੀ ਸੀ ਇਹ ਹੁਣ ਇਹਨਾਂ ਨੂੰ ਦਾਦੇ ਵਿੱਚ ਪੇਸ਼ ਕਰਕੇ ਵਤਵਾ ਜਿਹੜਾ ਰਿਮਾਰਡ ਲਿਆ ਜਾਏਗਾ ਉਸ ਨੂੰ ਸਾਨੂੰ ਉਮੀਦ ਹੈ ਕਿ ਥੋੜੇ ਵੱਡੇ ਕਲਾਸੇ ਹੁੰਦੀ ਤੁਹਾਨੂੰ ਉਮੀਦ ਹੈ ਕਿ ਇਹ ਕਿੰਨੇ ਵੱਡੇ ਫੱਤਰ ਤੇ ਜਿਹੜਾ ISI ਸਪਾਂਸਰਡ ਗਿਰੋ ਹੈ ਕੰਮ ਕਰਦੇ ਅਸੀਂ ਇਹਨਾਂ ਤੋਂ ਪਹਿਲਾਂ ਕੋਈ ਮਾਂਗੇ ਦਰਜ ਨਹੀਂ ਹੈ ਇਹ ਤੁਸੀਂ ਕਹਿ ਲਿਓ ਕਿ ਸਾਡੀ ਟੀਮ ਦੀ ਬੜੀ ਵੱਡੀ ਕਾਮਯਾਬੀ ਹੈ ਕਿ ਹੁਣ ਸਾਡੇ ਜਿਹੜੇ ਹਰਦ ਨੇ ਉਹਨਾਂ ਲੋਕਾਂ ਲਈ ਪੈਣ ਲੱਗ ਪਏ ਆ ਜਿਹੜੇ ਛੁੱਪ ਛੁੱਪੀ ਜਿਹੜਾ ਕੋਈ ਪਿਗਮਲ ਬੈਕਗ੍ਰਾਉਂਡ ਨਹੀਂ ਹੈ ਤੇ ਛੋਕੇ ਕੰਮ ਕਰਦੇ ਆ ਸਫੇਦ ਕੋਸ਼ੇ ਕੰਮ ਕਰਦੇ ਆ ਜਿਵੇਂ ਤੁਸੀਂ ਵੇਖਿਆ ਕਿ ਮਿਠਾਈ ਦੀ ਦੁਕਾਨ ਆਟ ਕਿਲੇ ਪਹਿਲੀ ਹੈ ਤੇ ਸੰ nghiਗਤ ਦੇ ਘੇਰੇ ਤੋਂ ਨਸ਼ਾ ਪੀਣ ਦੇ ਘੇਰੇ ਤੋਂ ਬਾਹਰ ਹੁੰਦੀਆਂ ਚੁੱਕੇ ਰਹਿੰਦੇ ਨੇ ਤੇ ਉਹ ਜਿਹੜੇ ਢੂੰਗੇ ਜਿਹੜੇ ਡੀਪ ਫੋਰੇਨਟ ਨੈਟਵਰਕ ਹੈ ਉਹਨਾਂ ਦੇ ਵੀ ਸਾਡੀ ਟੀਮ ਜਿਹੜੀ ਹੈ ਉਹਨਾਂ ਨੂੰ ਨਿਖਾਲ ਨਿਖਾਲ ਕੇ ਉਹਨਾਂ ਨੂੰ ਅਰੈਸਟ ਕਰਦੀ ਹੈ ਸਭ ਇਹਨਾਂ ਲਿੰਕ ਉਹ ਜਿਹੜਾ ਜਸੂਸ ਪੜਿਆ ਪਹਿਲੇ ਉਹਦੇ ਨਾਲ ਵੀ ਕੋਈ ਨਹੀਂ ਹਜੇ ਤੱਕ ਤਾਂ ਉਹਦੇ ਨਾਲ ਕੋਈ ਨਹੀਂ ਆਇਆ ਪਰ ਅਸੀਂ ਉਹ ਮਸਕੂਰ ਹੈ ਸਰ ਕੋਈ ਨਾ ਕੋਈ ਨੁਕਤਾ ਨਹੀਂ ਆ ਵੀ ਉਪਨ ਲਈ ਕੋਈ ਇਹ ਮੇਰਾ ਲਈ ਫਟ ਮੈਂ ਰੋਕਿਆ ਗਿਆ ਵੀ ਸਾਹਮਣੇ ਆ ਕੁਝ ਦੇਖੋ ਜੀ ਹਜੇ ਤੱਕ ਨਹੀਂ ਰਿਹਾ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਬਟ ਅਸੀਂ ਹਰ ਪਕੋਇਸ ਦੀ ਜਾਂਚ ਕਰ ਰਹੇ ਆ ਕਿ ਇਹ ਜਿਹੜੇ ਵੈਪਨ ਕਾਲਾ ਕਿੰਨੇ ਆਈਆਂ ਇਹ ਵਾਲੇ ਵੈਪਨ ਜਿਹੜੇ ਫੜੇ ਗਏ ਆ ਇਹ ਕਿੰਨੂ ਜਾਣਿਆ ਸੀਗੇ ਕਿ ਇਹਦਾ ਉਦੇਸ਼ੇ ਸੀਗਾ ਤਾਂ ਕਰਕੇ ਇਹਨੇ ਕੰਮ ਵਾਸਤੇ ਆਏ ਸੀਗੇ ਬਟ ਇਹ ਗੱਲ ਆਪਾਂ ਪਤਾ ਤੋਂ ਤੇ ਕਹਿ ਸਕਦੇ ਆ ਕਿ ਜਿਹੜੇ ਪਾਕਿਸਤਾਨ ਤੋਂ ਵੈਪਨ ਚਾ ਰਹੇ ਆ ਇਹਨਾਂ ਦਾ ਕੋਈ ਦੇਗ ਮੁਕਤਤਾ ਸੀਗਾ ਨਹੀਂ ਕੋਈ ਇਹਨਾਂ ਨੇ ਫਾਇਰਿੰਗ ਕਰ ਦਿੱਤਾ ਕਰਨੀ ਨਹੀਂ ਸੀਗੀ ਇਹਨਾਂ ਦਾ ਮਕਸਦ ਇਹ ਹੀ ਸੀਗਾ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਕਿਸ ਤਰੀਕੇ ਨਾਲ ਅਸੀਂ ਖਾਤਮੇ